ਮਾੜਾ ਹੈ। ਮੈਂ ਲਾਈਵ ਤਾਂ ਹੋ ਗਿਆ ਵੀਰੋ, ਇਹ ਕਨੈਕਸ਼ਨ ਬਹੁਤ ਗਲਤ ਹੈ। ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਦੋਸਤੋ ਸਾਰਿਆਂ ਨੂੰ। ਅੱਜ ਮੈਂ ਦੂਸਰੇ ਪੇਜ ਤੋਂ ਲਾਈਵ ਹੋਇਆ ਜੱਸੀ ਗਿੱਲ ਵਾਲੇ ਤੋਂ। ਇਹ ਮੇਰਾ ਧਾਰਮਿਕ ਪੇਜ ਆ ਦੋਸਤੋ। ਮੈਂ ਇੱਥੇ ਕਦੇ ਵੀ ਜਿਸ ਮੁੱਦੇ ਦੇ ਨਾਲ ਜੁੜਿਆ ਹੋਇਆ ਖਸਖਸ ਖੇਤੀ ਦੀ ਕਦੇ ਗੱਲ ਨਹੀਂ ਕੀਤੀ, ਕਿਉਂਕਿ ਇਹ ਮੇਰਾ ਧਾਰਮਿਕ ਪੇਜ ਹੈ। ਇੱਥੇ ਗੁਰੂ ਦੀ ਗੱਲ ਕੀਤੀ ਜਾਂਦੀ ਹੈ। ਸਿਰਫ ਮੈਂ ਇੱਥੇ ਅੰਮ੍ਰਿਤ ਵੇਲੇ ਦਾ ਹੁਕਮਨਾਮਾ ਜਾਂ ਕੁਝ ਆਮ ਅਸੀਂ ਪੰਜਾਬੀਅਤ ਦੇ ਨਾਲ ਜੁੜੇ ਹੋਏ ਹਾਂ, ਕਦੇ ਉਹ ਵੀਡੀਓ ਪਾਉਣਾ ਹੁੰਦਾ। ਅੱਜ ਸਵਾ ਤਿੰਨ ਵਜੇ ਇੰਨੀ ਜ਼ੋਰ ਦੀ ਬਾਰਿਸ਼ ਆਈ, ਬਹੁਤ ਜ਼ੋਰ ਦੀ ਬਾਰਿਸ਼, ਸ਼ੂਕ ਪੈਂਦੀ ਸੀ। ਹੁਸ਼ਿਆਰਪੁਰ, ਗੁਰਦਾਸਪੁਰ ਏਰੀਏ ਦੇ ਵਿੱਚ ਪਾਣੀ ਪਹਿਲਾਂ ਹੀ ਪਹਿਲਾਂ ਹੀ ਬਹੁਤ ਹੈ। ਪਰ ਮੈਂ ਅਜੇ ਵੀ ਦੇਖਿਆ ਕਿ ਜਿਨ੍ਹਾਂ ਦਾ ਤਾਂ ਧਿਆਨ ਹੈ ਇਸ ਪਾਸੇ ਨੂੰ, ਉਹ ਤਾਂ ਗੱਲ ਕਰਦੇ ਆ ਕਿ ਵੀ ਉੱਥੇ ਪਾਣੀ ਬਹੁਤ ਹੈ, ਕੋਈ ਮਦਦ ਕਰਨੀ ਚਾਹੀਦੀ ਹੈ, ਅਨਾਉਂਸਮੈਂਟਾਂ ਗੁਰੂ ਘਰਾਂ 'ਚ ਹੋ ਰਹੀਆਂ। ਪਰ ਬਹੁਤ ਅਜਿਹੇ ਪਿੰਡ ਹੈ ਕਿ ਜਿਨ੍ਹਾਂ ਦੇ ਅਜੇ ਕੰਨ ਤੇ ਜੂੰ ਨਹੀਂ ਸਰਕੀ ਸਾਡੇ ਪੰਜਾਬੀਆਂ ਦੇ ਪ੍ਰਤੀ। ਕੈਨੇਡਾ ਦੇ ਵਿੱਚ ਬੈਠਾ ਬਾਈ ਇੰਦੀ, ਸ਼ਹਿਰ ਕੈਨੇਡਾ ਦੇ ਵਿੱਚ ਹੀ ਹੈ, ਬਹੁਤ ਜ਼ੋਰ ਸ਼ੋਰ ਦੇ ਨਾਲ ਰੌਲਾ ਪਾ ਕੇ ਕਹੀ ਜਾਂਦਾ ਕਿ ਬਾਈ ਸਾਡੇ ਪੰਜਾਬੀ ਹਰੇਕ ਥਾਂ ਜਾ ਖੜਦੇ ਆ ਤੇ ਸਾਡੇ ਪੰਜਾਬ ਦੇ ਵਾਸਤੇ ਕੋਈ ਵੀ ਨਹੀਂ ਆਇਆ। ਉਹਦੀ ਗੱਲ ਸਹੀ ਵੀ ਹੈ ਤੇ ਨਹੀਂ ਵੀ। ਸਹੀ ਤਾਂ ਹੈ ਕਿ ਕਿਸੇ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ ਕਿ ਜੇ ਪੰਜਾਬ ਦੇ ਲੋਕਾਂ ਤੋਂ ਬੇਵੱਸ ਹੋ ਗਿਆ ਕੰਮ ਤਾਂ ਭਾਈ ਸਾਨੂੰ ਦੱਸੋ, ਅਸੀਂ ਹਾਜ਼ਰ ਹਾਂ ਨਾਲ। ਕਿਸੇ ਨੇ ਇੰਨੀ ਗੱਲ ਵੀ ਨਹੀਂ ਕਹੀ। ਪਰ ਮੈਂ ਗੱਲ ਕਹਿ ਦਿਆਂ ਬਾਈ ਇੰਦੀ, ਹੋਰ ਵੀ ਸਾਰੇ ਮੇਰੇ ਸੁਣਨ ਵਾਲੇ ਭਰਾਵਾਂ ਨੂੰ, ਮੇਰੇ ਦੋਸਤਾਂ ਵੀਰਾਂ ਨੂੰ, ਬਈ ਅਸੀਂ ਤਾਂ ਪੈਦਾ ਹੀ ਉੱਥੇ ਇਹ ਜਿਹੇ ਘਰਾਂ ਦੇ ਵਿੱਚ ਹੋਏ ਆ, ਉਸ ਕੌਮ ਦੇ ਵਿੱਚ ਪੈਦਾ ਹੋਏ ਆ ਜੋ ਕਿਸੇ ਤੋਂ ਮੰਗਣਾ ਨਹੀਂ ਸਿੱਖਿਆ, ਕਿਸੇ ਮੂਹਰੇ ਹੱਥ ਨਹੀਂ ਅੱਡਦਾ, ਕੁਝ ਦੇਣ ਜਾਣਦਾ ਹੈ। ਤੇ ਸਾਡੇ ਪੰਜਾਬੀਆਂ ਨੂੰ ਬਚਾਉਣ ਵਾਸਤੇ ਸਾਡੇ ਪੰਜਾਬੀ ਭਰਾ ਹੀ ਬਹੁਤ ਹੈ। ਸਾਡੇ ਪੰਜਾਬ ਦੇ ਸਿੱਖ ਕੌਮ ਦੇ, ਸਾਡਾ ਆਪਦਾ ਪੰਜਾਬ, ਇਹ ਪੰਜਾਬੀ ਲੋਕ ਹੀ ਬਹੁਤ ਹੈ, ਸਾਨੂੰ ਦੂਜੀ ਸਟੇਟ ਦੀ ਲੋੜ ਨਹੀਂ ਕਿਸੇ ਦੀ, ਕਿਉਂਕਿ ਉਹ ਕਲਗੀਆਂ ਵਾਲਾ ਪਾਤਸ਼ਾਹ ਆਪਦੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਵਾਲਾ। ਜੇ ਕੁਦਰਤ ਦੀ ਜਾਂ ਸਰਕਾਰਾਂ ਦੀ ਸਾਜ਼ਿਸ਼ ਦੇ ਨਾਲ ਪਾਣੀ ਆਇਆ ਤੇ ਕੁਛ ਵੀ ਨਹੀਂ, ਕੋਈ ਗੱਲ ਨਹੀਂ, ਠੀਕ ਆ। ਬੜੇ ਬਹੁਤ ਦੁੱਖ ਜਿਨ੍ਹਾਂ ਦੇ ਪਰਿਵਾਰ, ਜਿਨ੍ਹਾਂ ਦੇ ਕੋਈ ਬੱਚਾ ਜਾਂ ਕੋਈ ਸਿਆਣਾ, ਕੋਈ ਭੈਣ ਭਰਾ ਇਹਦੀ ਮਾਰ ਦੇ ਵਿੱਚ ਆ ਕੇ ਇਸ ਦੁਨੀਆ ਤੋਂ ਤੁਰ ਗਿਆ, ਉਹ ਇੱਕ ਬਹੁਤ ਦੁੱਖ ਦੀ ਗੱਲ ਹੈ, ਉਹ ਵਾਪਸ ਨਹੀਂ ਆਉਣਾ। ਪਰ ਬਾਈ ਭੁੱਖੇ ਨਹੀਂ ਮਰੋਗੇ, ਚਿੰਤਾ ਨਾ ਕਰੋ, ਸਾਰਾ ਪੰਜਾਬ ਨਾਲ ਹੈ ਤੁਹਾਡੇ। ਜਿੱਥੇ ਪਾਣੀ ਬਾਈ ਗਿਆ ਹੈ, ਜਿਹੜੇ ਪਾਣੀ ਦੀ ਮਾਰ ਚ ਆ ਗਏ ਹੈ, ਸਾਰਿਆਂ ਨੂੰ, ਸਾਨੂੰ ਪੰਜਾਬੀਆਂ ਨੂੰ ਤਾਂ ਪਤਾ ਹੀ ਹੈ ਨਾ ਕਿ ਪਸ਼ੂ ਰੁੜ ਗਏ ਹਨ, ਘਰ-ਬਾਰ ਢਹਿ ਗਏ ਹਨ, ਡਿੱਗ ਪਏ ਆ, ਘਰਾਂ 'ਚ ਪਾਣੀ ਵੜ ਗਿਆ। ਸਾਨੂੰ ਤਾਂ ਦਿਸੀ ਜਾਂਦਾ ਨਾ ਸਾਰਾ ਕੁਛ। ਕੋਈ ਬਾਹਰਲੀ ਸਟੇਟ ਵਾਲਾ ਕਹੇ ਜਾਂ ਹਾਅ ਦਾ ਨਾਅਰਾ ਮਾਰੇ ਜਾਂ ਸੈਂਟਰ ਮਾਰੇ ਜਾਂ ਨਾ, ਸਾਡੇ ਪੰਜਾਬੀ ਭਰਾ ਆਪਦੇ ਬਹੁਤ ਨਾਲ ਉਸ ਏਰੀਏ ਦੇ ਖੜੇ ਆ ਤੇ ਟਰਾਲੀਆਂ ਭਰ ਭਰ ਕੇ ਜਾ ਵੀ ਰਹੀਆਂ। ਅੱਜ ਮੈਂ ਤੜਕੇ ਦੋ ਵਾਰ ਬੇਨਤੀਆਂ ਕਰ ਚੁੱਕਾ ਹਾਂ ਕਿ ਟਰੈਕਟਰ ਟਰਾਲੀ ਤਿਆਰ ਕਰੋ ਤੇ ਉਸ ਏਰੀਏ ਨੂੰ ਭਾਈ ਰਸਦ ਦੇ ਕੇ ਆਓ। ਸੋ ਦੋਸਤੋ, ਸਾਡੇ ਮਨਾਂ ਦੇ ਵਿੱਚ ਬਹੁਤ ਕਈ ਵਾਰ ਆ ਜਾਂਦਾ, ਪਰ ਸਾਡੀ ਜਿਹੜੇ ਲੋਕਾਂ ਦੀ ਇਹ ਸੋਚ ਹੈ ਕਿ ਸਾਨੂੰ ਕਿਸੇ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ ਜਾਂ ਕੋਈ ਮਦਦ ਤੇ ਨਹੀਂ ਆਇਆ, ਬਾਈ ਹਾਅ ਦਾ ਨਾਅਰਾ ਮਾਰਨ ਦਾ ਹੱਕ ਹਰ ਇੱਕ ਦਾ ਬਣਦਾ ਹੈ। ਪਰ ਸਾਡੇ ਗੁਰੂ ਸਾਹਿਬਾਨ ਦੀ ਕਿਰਪਾ ਇੰਨੀ ਕੁ ਹੈ ਕਿ ਤਾਂ ਜਿਵੇਂ ਉਹ ਸਾਡੇ ਪੁਰਾਣੇ ਬਜ਼ੁਰਗਾਂ ਨੇ ਕਿਹਾ ਸੀ ਨਾ, ਮੰਨੂ ਅਸਾਂ ਦੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣੇ ਚੌਣੇ ਹੋਏ। ਤਾਂ ਜੇ ਉਹ ਡੇਗਣ ਵਾਲਾ ਸੱਚੇ ਪਾਤਸ਼ਾਹ ਤੇ ਉਠਾਉਣ ਵਾਲਾ ਵੀ ਉਹੀ ਹੈ। ਬਖਸ਼ੀ ਰੱਖੇ ਗੁਰੂ ਮਹਾਰਾਜ, ਕਿਰਪਾ ਕਰਨ ਉਹਨਾਂ ਭਰਾਵਾਂ ਦੇ ਨਾਲ, ਕੋਈ ਜ਼ਿਆਦਾ ਨੁਕਸਾਨ ਅੱਗੇ ਨਾ ਹੀ ਕਰੇ। ਸੱਚੇ ਪਾਤਸ਼ਾਹ ਬਖਸ਼ਣਹਾਰ ਹੈ ਤੇ ਉਹਦੀ ਰਜ਼ਾ ਹੈ। ਜਿਹੜੇ ਪਰਿਵਾਰਾਂ ਦਾ ਕੋਈ ਭਾਈ ਜੀ ਦੁਨੀਆ ਤੋਂ ਚਲਿਆ ਗਿਆ, ਬਹੁਤ ਦੁੱਖ ਦੀ ਗੱਲ ਹੈ। ਪਰ ਕਦੇ ਵੀ ਸਾਡੇ, ਤੁਹਾਨੂੰ ਪਤਾ ਹੀ ਹੈ ਤੁਸੀਂ, ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਊਗੀ। ਸਾਡੇ ਨੌਜਵਾਨ ਪਿੰਡਾਂ ਦੇ ਵਿੱਚੋਂ, ਨਗਰਾਂ ਦੇ ਲੈ ਕੇ ਇੱਧਰੋਂ ਮਾਲਵੇ ਚੋਂ, ਟਰਾਲੀਆਂ ਲੈ ਕੇ ਨਿਕਲੇ ਹੋਏ ਆ, ਰਸਦ ਪਾਣੀ ਦੇ ਰਹੇ ਆ ਤੇ ਸਭ ਨੂੰ ਪਤਾ ਵੀ ਪੰਜਾਬ ਦੇ ਲੋਕ ਹੀ ਸਾਡੇ ਆਪਦੇ ਭਰਾਵਾਂ ਦੇ ਕੰਮ ਆ ਕੇ ਇਹਨਾਂ ਨੂੰ ਸਾਂਭ ਲੈਣਗੇ। ਮੈਂ ਦੋ ਤੋਂ ਬਾਅਦ ਦੋ ਮਿੰਟ ਲਾਈਵ ਹੋਇਆ ਸੀ ਤਾਂ ਕਿ ਕਈ ਵਾਰ ਕੋਈ ਬੰਦਾ, ਕੋਈ ਦੋਸਤ ਕੋਈ ਗੱਲ ਕਹਿਣੀ ਚਾਹੁੰਦਾ ਹੁੰਦਾ। ਸੋ ਠੀਕ ਆ ਦੋਸਤੋ, ਸਮਾਪਤੀ ਕਰਦਾ। ਫਤਿਹ ਪ੍ਰਵਾਨ ਕਰੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।